ਵੀਡੀਓ ਚੱਲ ਰਹੀ ਹੈ ਮੰਮੀ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ।
ਅੱਜ ਥੋੜ੍ਹੇ ਮੰਮੀ ਨਾ ਗਰਮੀ ਮੰਨੀ ਬੈਠੇ ਆ ਜੀ, ਗਰਮੀ ਹੈਗੀ ਬਹੁਤ ਜ਼ਿਆਦਾ।
ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ ਦੋ, ਨੇੜੇ ਬੱਸ ਅੱਡਾ। ਆਪਾਂ ਲੈ ਕੇ ਆਏ ਹਾਂ ਜੀ ਮੈਚਿੰਗ ਸੂਟ ਸਿਰਫ ਪੰਜ ਸੌ ਰੁਪਏ 'ਚ ਤੇ ਪੰਜਾਹ ਰੁਪਏ 'ਚ ਤੁਹਾਡੇ ਕੋਲ ਘਰੇ ਆ ਜਾਂਦਾ, ਸਿਰਫ ਪੰਜ ਸੌ।
ਸਾਢੇ ਪੰਜ ਸੌ 'ਚ ਘਰੇ ਪਹੁੰਚਦਾ ਹੋ ਜੂ ਜੀ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਤੋਂ ਵੱਧ ਚੜ੍ਹ ਕੇ ਸਪੋਰਟ ਕਰਿਓ ਆਪਣੇ ਚੈਨਲ ਨੂੰ।
ਹਾਂ,
ਲਓ ਜੀ, ਆਹ ਪਹਿਲਾ ਕਲਰ ਦੇਖੋ,
ਸਿਰਫ ਪੰਜ ਸੌ ਰੁਪਏ 'ਚ ਚੱਲਣਗੇ ਜੀ ਸਾਰੇ।
ਇਹ ਬੰਬੇ ਕਾਟਨ ਹੈ ਜੀ।
ਬਸ ਤੈਨੂੰ ਦੱਸਣ ਦੀ ਲੋੜ ਨਹੀਂ, ਕਸਟਮਰ ਨੂੰ ਪਤਾ ਹੀ ਹੈ ਵੀਰੇ। ਪਿਓ ਵੀਰੇ ਪਿਓਰ ਕਾਟਨ ਹੈ, ਇੱਕ ਪਰਸੈਂਟ ਵੀ ਇਹਦੇ 'ਚ ਮਿਕਸ ਹੋਇਆ ਅਸੀਂ ਦੇਣਦਾਰ ਹਾਂ।
ਜਿਹੜੇ ਨਵੇਂ ਕਸਟਮਰ ਉਹਨਾਂ ਨੂੰ ਦੱਸਣ ਦਾ ਹੁੰਦਾ।
ਦੇਖੋ ਜੀ,
ਕਿੰਨਾ ਪਿਆਰਾ ਕਲਰ ਦੇਖੋ।
ਦੇਖੋ। ਪਲੀਜ਼ ਸਕਰੀਨ ਸ਼ਾਟ ਪਾਇਆ ਕਰੋ, ਪਤਾ ਨਹੀਂ ਲੱਗਦਾ ਜੀ ਕਈ ਵਾਰੀ ਸਾਨੂੰ ਵੀ ਤੁਸੀਂ ਕੀ ਮੰਗਵਾਇਆ।
ਕਸਟਮਰ ਫੋਨ ਲੱਗ ਕਹਿਣ ਲੱਗ ਜਾਂਦਾ ਆਹ ਕਲਰ ਆਹ ਕਲਰ ਐਵੇਂ ਜੀ, ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ। ਸਕਰੀਨ ਸ਼ਾਟ ਪਾ ਦਿਆ ਕਰੋ, ਸਕਰੀਨ ਸ਼ਾਟ ਨਾਲ ਨਾ ਜੀ ਕਲਰ ਥੋੜ੍ਹਾ ਜਿਹਾ ਜੱਜ ਕਰਨਾ ਸੌਖਾ ਹੋ ਜਾਂਦਾ।
ਆਹ ਦੇਖੋ ਜੀ, ਸਕਾਈ ਸਲਵਾਰ, ਇਹ ਵਾਲਾ ਕਮੀਜ਼, ਬਹੁਤ ਸੋਹਣਾ ਕੰਟਰਾਸਟ ਹੈ। ਓਨਲੀ ਪੰਜ ਸੌ ਰੁਪਏ ਵਿੱਚ ਹੰਡਰਡ ਪਰਸੈਂਟ ਕਾਟਨ ਦੇਵਾਂਗੇ ਵੀਰੇ ਤੁਹਾਨੂੰ, ਕੋਈ ਵੀ ਮਤਲਬ ਮਿਕਸ ਨਹੀਂ ਹੋਊਗਾ। ਆਹ ਦੇਖੋ, ਸਾਰਾ ਕੰਬੀਨੇਸ਼ਨ ਬਹੁਤ ਵਧੀਆ ਹੁੰਦਾ, ਨਵੇਂ ਤੋਂ ਨਵਾਂ ਹੁੰਦਾ। ਆਹ ਦੇਖੋ,
ਇਹਦੇ ਜਿਹੜੇ ਵਿੱਚ ਫੁੱਲ ਜਿਹੇ ਉਹਨਾਂ ਨਾਲ ਕੰਬੀਨੇਸ਼ਨ ਹੈ, ਜਿਹੜੇ ਪੱਤੇ ਬਣੇ ਹੋਏ ਗ੍ਰੀਨ ਜਿਹੇ।
ਜਿਹੜਾ ਪਸੰਦ ਆਉਂਦਾ ਸਕਰੀਨਸ਼ਾਟ ਲਓ, ਸਿਰਫ ਪੰਜ ਸੌ ਰੁਪਏ ਵਿੱਚ ਪਿਓਰ ਕਾਟਨ, ਕਿਉਂਕਿ ਰੱਖੜੀਆਂ ਆ ਰਹੀਆਂ, ਰੱਖੜੀਆਂ ਤੇ ਤੁਸੀਂ ਅਬ ਹਰ ਇੱਕ ਬੰਦੇ ਹੀ ਦਿੰਦਾ ਤਿਉਹਾਰ ਤੇ ਕੱਪੜਾ ਲੀੜਾ ਤਾਂ ਆਪਦੇ ਭੈਣ ਭਰਾਵਾਂ ਨੂੰ।
ਅਤੇ ਸਸਤਾ ਦਾ ਖਾਸ ਕਰਕੇ ਆਪਣਾ ਕੱਪੜਾ ਸਸਤਾ ਬਹੁਤ ਹੈ ਜੀ, ਬ ਬਾਜ਼ਾਰ ਦੇ ਮੁਕਾਬਲੇ ਤਾਂ ਬਹੁਤ ਸਸਤਾ ਜੀ, ਮਾਰਕੀਟ ਦੇ ਮੁਕਾਬਲੇ।
ਇਹ ਵੱਡੇ ਪਣੇ 'ਚ ਵੀਰੇ, ਸੱਠ ਪਣੇ 'ਚ। ਆਹ ਦੇਖੋ ਕਿੰਨਾ ਸੋਹਣਾ ਕਲਰ ਹੈ। ਜਿਹੜਾ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ ਭੁੱਲਣਾ ਸਿਰਫ ਪੰਜ ਸੌ ਰੁਪਏ ਵਿੱਚ। ਕਲਰ ਕਲਰ ਕੰਟਰਾਸਟ ਪੂਰੇ ਵਧੀਆ। ਦੇਖੋ,
ਆਹ ਦੇਖੋ। ਅਤੇ ਹੁਣ ਜੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਪਲੀਜ਼ ਘਰੇ ਰਿਹਾ ਕਰੋ ਜੀ। ਆਪਾਂ ਨਹੀਂ ਚਾਹੁੰਦੇ ਕੋਈ ਵੀ ਕਸਟਮਰ ਆਪਣਾ ਬਿਮਾਰ ਹੋਵੇ, ਸੋ ਜ਼ਿਆਦਾਤਰ ਅਵੋਇਡ ਹੀ ਕਰਿਆ ਕਰੋ ਬਾਹਰ ਜਾਣਾ ਜੀ ਦੁਪਹਿਰ ਦੇ ਟਾਈਮ।
ਆਹ ਦੇਖੋ ਜੀ, ਪੰਜ ਸੌ ਰੁਪਏ 'ਚ ਚੱਲ ਰਹੇ ਆ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਵੇ, ਪਿਓਰ ਹੰਡਰਡ ਪਰਸੈਂਟ ਕਾਟਨ ਕਿਹਾ ਵੀਰੇ, ਕਾਟਨ ਹੀ ਮਿਲੂਗੀ ਤੁਹਾਨੂੰ। ਇਹ ਸਾਰੇ ਮੈਚਿੰਗ ਸੂਟ ਹੋਣਗੇ ਕਾਟਨ ਦੇ ਜੀ।
ਅਤੇ ਬੰਬੇ ਕੋਟਨ ਜੀ, ਬੰਬੇ ਕੋਟਨ ਦੀ ਹਜੇ ਤੱਕ ਕੋਈ ਕੰਪਲੇਂਟ ਨਹੀਂ ਰਹੀ।
ਬੋਲਣ ਦੀ ਲੋੜ ਹੀ ਨਹੀਂ ਪੁੱਤ ਤੈਨੂੰ, ਲੋਕਾਂ ਨੇ ਜਿਹਨਾਂ ਨੇ ਕੋਲੋਂ ਮੰਗਵਾਏ ਆ ਉਹਨਾਂ ਨੂੰ ਪਤਾ ਹੀ ਹੈ। ਆਹ ਦੇਖੋ ਜੀ,
ਜਿਹੜੇ ਆਪਣੇ ਮੰਮੀ ਜੀ ਨਵੇਂ ਕਸਟਮਰ ਜੁੜ ਰਹੇ ਉਹਨਾਂ ਨੂੰ ਦੱਸ ਰਿਹਾ, ਪੁਰਾਣੇ ਕਸਟਮਰ ਜਿਹੜੇ ਆਪਣੇ ਲੱਗੇ ਹੋਏ ਆ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ। ਉਹ ਤਾਂ ਉਹਨਾਂ ਨੂੰ ਤੁਹਾਨੂੰ ਦੱਸਣ ਦੀ ਲੋੜ ਪੈਂਦੀ ਨਹੀਂ, ਉਹ ਤਾਂ ਅੱਖਾਂ ਬੰਦ ਕਰਕੇ ਬਸ ਔਡਰ ਦਿੰਦੇ ਆ ਅਤੇ ਆਪਾਂ ਭੇਜ ਦਿੰਦੇ ਹਾਂ।
ਆਹ ਦੇਖੋ ਜੀ, ਪੂਰਾ ਵਧੀਆ।
ਹਾਂ ਦੇਖੋ, ਸਕਿਨ ਕਲਰ ਦੀ ਸਲਵਾਰ। ਕਿਸੇ ਨੂੰ ਡਾਟ ਵਾਲੀ ਸਲਵਾਰ ਦਾ ਸ਼ੌਂਕ ਹੁੰਦਾ, ਇਹ ਹੈ ਜੀ ਡਾਟ ਵਾਲੀ ਸਲਵਾਰ ਪਿੰਕ ਰੰਗ ਦੀ, ਤੇ ਨਾਲ ਇਹਦੇ ਆ ਗਈ ਜੀ ਸ਼ਰਟ, ਪਿੰਕ ਫੁੱਲ ਆ, ਰੈੱਡ ਫੁੱਲ ਵੀ ਆ। ਦੇਖੋ ਜੀ,
ਇਹ ਨਾਲ ਕਿਸੇ ਮਰਜ਼ੀ ਉਹ ਨਾਲ ਪਾ ਸਕਦੇ ਹੋ, ਗ੍ਰੀਨ ਨਾਲ ਵੀ ਪਾ ਸਕਦੇ ਹੋ, ਰੈੱਡ ਨਾਲ ਵੀ।
ਕੱਪੜਿਆਂ 'ਚ ਗਰਦ ਹੁੰਦੀ ਹੈ ਜੀ, ਚੜ੍ਹ ਜਾਂਦੀ ਹੈ ਰੂੰ ਜੀ। ਮੈਂ ਦੇਖੋ ਜੀ, ਘਿਓ ਕਪੂਰੀ ਕਲਰ।
ਆਹ ਦੇਖੋ ਪਿੰਕ ਨਾਲ ਹਾਂ ਮੈਚਿੰਗ ਜੀ।
ਹਾਂਜੀ, ਆਹ ਦੇਖੋ ਜੀ,
ਇਹਦਾ ਹੋਰ ਹੀ ਕਲਰ ਆ ਗਿਆ ਹੁਣ, ਇਹ ਹੋਰ ਹੀ ਕਲਰ ਆ ਰਿਹਾ ਹੁਣ। ਸਹੀ ਆ, ਹੁਣ ਸਹੀ ਆ।
ਚੱਕਿਆ ਨੀ
ਪਤਾ ਨਹੀਂ ਕਿਉਂ ਬਲੂ ਜਿਹਾ ਹੋ ਜਾਂਦਾ ਜੀ ਕਲਰ।
ਆ ਜਿਹੜਾ ਵਾਈਟ ਤੁਸੀਂ ਪੁੱਛਦੇ ਹੋ ਨਾ ਵੀ ਆਫ ਵਾਈਟ ਕੱਪੜਾ ਜਾਂ ਵਾਈਟ ਵੀ ਇਹਦੇ ਵਿੱਚ ਦੀ ਕੋਈ ਪਿੰਡਾ ਪੁੰਡਾ ਕੁਛ ਨਹੀਂ ਦਿੰਦਾ ਵੀਰੇ ਇਹਦੇ ਵਿੱਚ ਦੀ।
ਕੱਪੜਾ ਅਸੀਂ ਆਪ ਹੀ ਯੂਜ਼ ਕੀਤਾ ਜੀ, ਕੁਛ ਨਹੀਂ ਦਿੰਦੇ ਇਹਦੇ ਵਿੱਚ ਦੀ, ਮੰਮੀ ਨੇ ਕੀਤਾ ਜੀ।
ਆ ਦੇਖੋ ਜੀ, ਆਫ ਵਾਈਟ ਨਾਲ
ਇਹ ਇੱਕ ਕਸਟਮਰ ਲੈ ਕੇ ਵੀ ਬਹੁਤ ਸੋਹਣਾ ਸੀ ਉਹਨਾਂ ਦੇ ਲੱਗਿਆ। ਇੱਕ ਆਹ ਨਿਊ ਜਿਹਾ ਕਲਰ ਦੇਖ ਲਓ,
ਗ੍ਰੀਨ,
ਅਤੇ ਆਹ ਦੇਖੋ ਨਿਊ ਜਿਹਾ।
ਗ੍ਰੀਨ ਨਾਲ ਇਹ ਵਾਲੀ ਸ਼ੇਡ ਦੇਖੋ ਜੀ, ਫੌਜੀ ਗ੍ਰੀਨ, ਸੀ ਗ੍ਰੀਨ ਵੀ ਕਹਿ ਦਿੰਦੇ ਤੁਸੀਂ ਇਹਨੂੰ। ਆ ਦੇਖੋ ਜੀ,
ਆਹ ਦੇਖੋ ਕਿੰਨਾ ਘੈਂਟ ਆ ਸਕਾਈ। ਮੈਚਿੰਗ ਵੈਸੇ ਤਾਂ ਜੀ ਬਹੁਤ ਘੈਂਟ ਹੁੰਦੀ ਹੈ ਬੰਬੇ ਕਾਟਨ ਦੀ। ਇਹ ਬੰਬੇ ਕਾਟਨ ਦੀ ਜਿਹੜੀ ਕੁਆਲਿਟੀ ਉਹ ਬੈਸਟ ਹੁੰਦੀ ਹੈ ਜੀ,
ਸਿਰਫ ਪੰਜ ਸੌ ਰੁਪਏ ਵਿੱਚ ਸੂਟ।
ਅਤੇ ਕਸਟਮਰ ਵੀ ਬੈਸਟ ਕੁਆਲਿਟੀ ਪ੍ਰੇਫਰ ਕਰਦਾ ਜੀ, ਤਾਂ ਆਪਾਂ ਬੈਸਟ ਕੁਆਲਿਟੀ ਦਿੰਦੇ ਹਾਂ। ਆਪਾਂ ਤੁਹਾਨੂੰ ਪਹਿਲਾਂ ਵੀ ਕਹਿੰਦੇ ਹੁੰਦੇ ਜੀ, ਆਪਾਂ ਕੁਆਂਟਿਟੀ 'ਤੇ ਬਲੀਵ ਨਹੀਂ ਰੱਖਦੇ, ਆਪਾਂ ਕੁਆਲਿਟੀ 'ਤੇ ਬਲੀਵ ਰੱਖਦੇ ਹਾਂ ਜੀ। ਆਪਾਂ ਚਾਹੁੰਦੇ ਹਾਂ ਜੀ ਕਿ ਕਸਟਮਰ ਨੂੰ ਕੁਆਲਿਟੀ ਮਿਲੇ, ਨਾ ਕਿ ਕੁਆਂਟਿਟੀ।
ਆ ਲਓ ਜੀ, ਆ ਗਿਆ ਜੀ ਮੈਚਿੰਗ,
ਆਹ ਦੇਖੋ ਕਿੰਨੀ ਪਿਆਰੀ ਮੈਚਿੰਗ ਆ।
ਆਨਲੀ ਪੰਜ ਸੌ।
ਆਹ ਬਹੁਤ ਪਿਆਰਾ ਕਲਰ ਹੈ ਜੀ, ਦੇਖੋ ਕਿੰਨੀ ਘੈਂਟ ਮੈਚਿੰਗ ਹੈ, ਕਿੰਨੀ ਪਿਆਰੀ ਮੈਚਿੰਗ ਹੈ। ਇਹ ਦੇਖਣ 'ਚ ਆ ਤਾਂ ਜੀ ਜਿਹੜਾ ਤਾਂ ਵਾਲਾ ਪਿੰਕ ਜਿਹਾ ਤਾਂ ਦੇਖਣ 'ਚ ਐਂ ਲੱਗਦਾ ਮੈਂ ਥ੍ਰੀ ਡੀ ਪ੍ਰਿੰਟ ਹੁੰਦਾ ਜੀ, ਅੱਖਾਂ ਨੂੰ ਬਿਲਕੁਲ ਸੋਹਣਾ ਲੱਗਦਾ।
ਕੱਪੜਾ ਇਹ ਇੰਨਾ ਪਤਲਾ ਨਹੀਂ ਹੁੰਦਾ ਵੀ ਤੁਹਾਡਾ ਪਿੰਡਾ ਦਿਸੂ।
ਇਹਦੀ ਮੈਚਿੰਗ ਸੀ ਉਹਦੇ ਨਾਲ ਜਿਹੜੇ ਆਪਣੇ ਫੁੱਲ ਸੀਗੇ।
ਆਹ ਕੱਪੜਾ ਬੜਾ ਸੌਫਟ ਹੈ ਜੀ, ਬਿਲਕੁਲ ਰਿਓਨ ਦੀ ਤਰ੍ਹਾਂ ਦਾ, ਪਰ ਕੱਪੜਾ ਇਹ ਨਵਾਂ ਆਇਆ ਹੈ ਵੱਡੇ ਪਣੇ 'ਚ।
ਇਹਦੀ ਮੈਚਿੰਗ ਪੈਂਦੀ ਆ ਫੁੱਲਾਂ ਦੇ ਨਾਲ ਜੀ।
ਇਹਦੀ ਜਿਹੜੀ ਮੈਚਿੰਗ ਹੈ ਜੀ, ਇਸ ਫੁੱਲ ਨਾਲ ਬੈਠ ਰਹੀ ਹੈ। ਇਹਦੀ ਸਲਵਾਰ ਇਹਦੇ ਨਾਲ ਮਿਲ ਰਹੀ ਹੈ।
ਅਤੇ ਕੱਪੜੇ ਦੀ ਤੁਹਾਨੂੰ ਦੱਸੀ ਨਾ ਜੀ, ਕੱਪੜੇ ਦੀ ਕੋਈ ਕੰਪਲੇਂਟ ਨਹੀਂ ਜੀ, ਕਸਟਮਰ ਸੈਟਿਸਫਾਈ ਹੁੰਦਾ ਜਦੋਂ ਵੀ ਆਪਣੇ ਤੋਂ ਲੈ ਕੇ ਆਉਂਦਾ ਜੀ। ਆਹ ਨੇਵੀ ਬਲੂ ਆ ਗਿਆ, ਦੇਖੋ ਕਿੰਨਾ ਪਿਆਰਾ ਮੈਚ।
ਆਹ ਲਓ ਜੀ, ਨੇਵੀ ਬਲੂ,
ਆਹ ਗ੍ਰੀਨ ਜਿਹਾ
ਫਰੋਜ਼।
ਫਰੋਜੀ,
ਹੂੰ
ਆਹ ਵੀ ਯੂਨੀਕ ਜਿਹਾ ਕਲਰ ਹੀ ਹੈ ਜੀ। ਯੂਨੀਕ ਚੀਜ਼ ਤਾਂ ਜੀ ਯੂਨੀਕ ਹੀ ਹੁੰਦੀ ਹੈ ਜੀ, ਜਿਹੜੀ ਆਪਾਂ ਬਹੁਤ ਰੇਅਰ ਦੇਖਣ ਨੂੰ ਮਿਲਦੀ ਹੈ ਇਹ ਚੀਜ਼ ਆ। ਆਹ ਤੁਹਾਨੂੰ ਚੀਜ਼ ਹਰ ਕੋਲ ਦੇਖਣ ਨੂੰ ਨਹੀਂ ਮਿਲਦੀ।
ਜਿਹੜਾ ਪਸੰਦ ਆਉਂਦਾ ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ।
ਅਤੇ ਕਸਟਮਰ ਨੂੰ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਜੀ, ਜਦੋਂ ਆਪਾਂ ਤੁਹਾਨੂੰ ਪਰਚੀ ਭੇਜ ਦਿੰਦੇ ਹਾਂ ਤਾਂ ਪਲੀਜ਼ ਇੱਕ ਵਾਰੀ ਡਾਕੇ ਨਾਲ ਗੱਲ ਜ਼ਰੂਰ ਕਰ ਲਿਆ ਕਰੋ। ਆਹ ਦੇਖੋ ਕਿੰਨਾ ਪਿਆਰਾ ਕਲਰ ਆ। ਇਹ ਕਿਹੜਾ ਕਲਰ ਵੱਜਦਾ ਅੰਮੀ?
ਕਿਹੜਾ
ਆਹ ਜਿਹੜਾ ਪਿਆ
ਨਵਾਂ ਜਿਹਾ ਕਲਰ ਆ ਪੁੱਤ। ਆਹ ਤੁਹਾਨੂੰ ਅਸੀਂ ਦੱਸਣਾ ਭੁੱਲ ਗਏ ਜੀ, ਸੱਚ ਸੌਰੀ। ਜਿਹੜਾ ਆਹ ਕੱਪੜਾ ਜੀ, ਇਹ ਵੱਡੇ ਪਣੇ 'ਚ ਡੇਢ ਕੁ ਮੀਟਰ ਹੈ, ਤੀਹ ਤੀਹ ਪਨਾ ਇਹਦਾ ਤੇ ਇਹ ਡੇਢ ਕੁ ਮੀਟਰ ਕੱਪੜਾ, ਮੈਂ ਦੱਸਣਾ ਭੁੱਲ ਗਈ ਤੁਹਾਨੂੰ, ਸੌਰੀ। ਸਾਰੇ ਪੰਜ ਸੌ 'ਚ ਚੱਲ ਰਹੇ ਸੀ। ਇਹਦੇ ਨਾਲ ਵੀਰੇ ਡੇਢ ਕੁ ਮੀਟਰ ਕੱਪੜਾ ਲੱਗਿਆ ਹੋਇਆ ਤੇ ਨਾਲ ਆਹ ਸ਼ਰਟ ਹੈ। ਇਹ ਤੁਹਾਨੂੰ ਬਣੂਗਾ ਸਿਰਫ ਚਾਰ ਸੌ ਰੁਪਏ ਵਿੱਚ, ਕਿਉਂਕਿ ਇਹਦੇ ਇਹ ਵੀ ਹੌਲੀ ਤਾਂ ਕੋਈ ਸਲਵਾਰ ਵੀ ਬਣਾ ਸਕਦਾ ਸਟਰੇਟ ਤੇ ਪਜਾਮਾ ਵੀ ਬਣਾ ਸਕਦਾ। ਮੈਂ ਭੁੱਲ ਗਈ ਸੀ ਦੱਸਣਾ, ਇਹ ਤੁਹਾਨੂੰ ਚਾਰ ਸੌ 'ਚ ਲੱਗੂਗਾ। ਆਹ ਸੂਟ ਵੀ ਤੁਹਾਨੂੰ ਚਾਰ ਸੌ 'ਚ ਲੱਗੂਗਾ। ਇਹਦਾ ਵੀ ਆਹ
ਇਹ ਪਜਾਮੇ ਵਾਲੇ ਹੈਗੇ ਨਾ।
ਹਾਂ ਨਹੀਂ, ਸਟਰੇਟ ਸਲਵਾਰ ਵੀ ਬਣਾ ਸਕਦੇ ਵੀ ਡੇਢ ਕੁ ਮੀਟਰ ਵਾਂਗੂ ਇਹ ਕੱਪੜਾ ਵੀਰੇ। ਇਹਦੇ ਨਾਲ ਆਹ ਸ਼ਰਟ ਹੈ, ਆਹ ਦੇਖੋ।
ਇਹਦੀ ਮੈਚਿੰਗ ਕਿੰਨੀ ਘੈਂਟ ਆ ਨਾ ਅੰਮੀ।
ਹੂੰ ਇਹ ਤੁਹਾਨੂੰ ਲੱਗੂਗਾ ਸਿਰਫ ਚਾਰ ਸੌ 'ਚ। ਪਜਾਮਾ ਬਣਾ ਸਕਦੇ ਹੋ ਜਿਹਨੇ ਪਜਾਮਾ ਪਾਉਣਾ ਤੇ ਸਟਰੇਟ ਸਲਵਾਰ ਵੀ ਬਣਾ ਸਕਦੇ ਹੋ। ਆਹ ਦੇਖੋ ਜੀ, ਜੇ ਤੁਸੀਂ ਲੈਣਾ ਇਹਦੇ ਨਾਲ ਆਫ ਵਾਈਟ ਆ ਪਜਾਮਾ ਲੈ ਸਕਦੇ ਹੋ। ਦੇਖੋ ਜੀ,
ਇਹਦੀ ਮੈਚਿੰਗ ਇੱਕ ਲੈ ਗਈ ਨਾ, ਰੈੱਡ ਵੀ ਚੱਲੂ, ਗ੍ਰੀਨ ਵੀ ਚੱਲੂ, ਯੈਲੋ ਵੀ ਚੱਲੂਗੀ,
ਹੂੰ ਵੀ ਇਹਦੇ ਨਾਲ ਆਫ ਵਾਈਟ ਵੀ ਤੁਸੀਂ ਲੈ ਸਕਦੇ ਹੋ।
ਆਹ ਫਰੋਜੀ ਟਾਈਪ ਜਿਹੀ ਵੀ ਚੱਲੂ ਜਿਹੜੀ ਭੋਏ ਆ ਇਹਦੀ।
ਬਹੁਤ ਹਾਂ, ਮੋਰ ਪੰਖੀ ਆ ਤੁਹਾਡੇ ਕੋਲੇ ਸਲਵਾਰ ਆ, ਉਹ ਵੀ ਲੈ ਸਕਦੇ ਹੋ।
ਹੂੰ
ਬਹੁਤ ਸੋਹਣਾ ਕੰਬੀਨੇਸ਼ਨ ਹੈ। ਜਿਸ ਚੀਜ਼ ਭੈਣ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ ਸਾਨੂੰ ਕਨਫਰਮ ਕਰ ਸਕਦੇ ਹੋ ਤੇ ਆਹ ਵੀ ਤੁਸੀਂ ਆਫ ਵਾਈਟ ਨਾਲ ਲੈ ਸਕਦੇ ਹੋ। ਆਹ ਦੇਖੋ ਜੀ, ਆਫ ਵਾਈਟ ਨਾਲ ਇਹ ਵੀ ਚੱਲ ਰਿਹਾ।
ਤੇ ਰੇਟ ਸਾਰਿਆਂ ਦਾ ਪੰਜ ਸੌ ਜੀ।
ਹਾਂਜੀ।
ਮੇਰੀ ਗੱਲ ਹੁਣ ਐਵੇਂ ਨਾ ਸਮਝੋ ਜੀ ਕਿ ਪ੍ਰਾਈਸ ਘਟਿਆ, ਕੁਆਲਿਟੀ ਡਾਊਨ ਨਾ, ਕੁਆਲਿਟੀ ਸੇਮ ਹੈ ਜੀ, ਪ੍ਰਾਈਸ ਪਿੱਛੋਂ ਘਟਿਆ, ਆਪਾਂ ਘਟਾਤਾ ਜੀ।
ਰੱਖੜੀ ਦਾ ਕਰਕੇ ਪ੍ਰਾਈਸ ਥੋੜ੍ਹੇ ਥੋੜ੍ਹੇ ਘਟੇ ਆ ਵੀਰੇ, ਉਹਦੇ ਹਿਸਾਬ ਨਾਲ ਅਸੀਂ ਵੀ ਘਟਾਏ ਆ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਹੈ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।